ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਗੱਡੀ ਤੇ ਮੈਂ ਗੱਡੀ ਜੋਗਾ ਹੋ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵਾਂ ਦਿਨ, ਨਵੀਂ ਸ਼ੁਰੂਆਤ, ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਾਂ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਕਰਦੇ ਹਾਂ ਵੀਡੀਓ ਸਟਾਰਟ। ਤਾਂ ਕਹਿੰਦੇ ਨੇ ਪਾਇਲ ਪਰਮ ਨੂੰ ਸਨਮਾਨਿਤ ਕੀਤਾ ਗਿਆ। ਚਲੋ ਦੇਖਦੇ ਹਾਂ ਕਿਹੜੀ ਉਪਲਬਧੀ ਭੈਣ ਨੇ ਕੀਤੀ ਹੈ।
तो चलिए शुरू करते हैं।
ਉਹ ਪਹਿਲਾਂ ਤਾਂ ਸਨਮਾਨ ਕਰਨ ਵਾਲੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਵੀਰੋ ਸਾਨੂੰ ਇਹਦੀਆਂ ਉਪਲਬਧੀਆਂ ਤੇ ਦੱਸ ਦਿਓ ਜਿਹਦੇ ਬੇਸ ਤੇ ਇਹਨੂੰ ਸਨਮਾਨਿਤ ਕੀਤਾ ਗਿਆ। ਮੈਨੂੰ ਲੱਗਦਾ ਭੈਣ ਪਹਿਲਾਂ ਕਬੱਡੀ ਪਾਉਂਦੀ ਰਹੀ ਹੈ ਜਾਂ ਸਿਖਾਉਂਦੀ ਹੋਣੀ ਆ। ਸਾਨੂੰ ਤਾਂ ਇਹਦੇ ਟੈਲੈਂਟ ਬਾਰੇ ਪਤਾ ਹੀ ਨਹੀਂ ਸੀਗਾ। ਮੈਂ ਤਾਂ ਬਸ ਇਹੀ ਸੋਚਦੀ ਸੀਗੀ ਕਿ ਇਹ ਮਾਡਲ ਆ। ਉਹ ਕਬੱਡੀ ਭੈਣ ਪਾਉਂਦੀ ਕਿੱਥੇ ਰਹੀ ਆ, ਸਾਨੂੰ ਵੀ ਦੱਸ ਦਿਓ। ਮੇਰਾ ਮਤਲਬ ਕਿਹੜੀ ਛਿੰਝ 'ਚ ਪਾਉਂਦੀ ਸੀਗੀ?
ਤੁਝੇ ਅਕਲ ਹੈ? ਤੂੰ ਕਿਆ ਬੋਲ ਰਹੀ ਹੈ?
ਮੈਨੂੰ ਲੱਗਦਾ ਸਾਡੇ ਦਰਸ਼ਕਾਂ ਨੂੰ ਵੀ ਇਹਦੀਆਂ ਉਪਲਬਧੀਆਂ ਬਾਰੇ ਨਹੀਂ ਪਤਾ ਹੈਗਾ। ਚਲੋ ਅੱਜ ਤੁਹਾਨੂੰ ਇਹਦੀਆਂ ਉਪਲਬਧੀਆਂ ਬਾਰੇ ਜਾਣੂ ਕਰਾਉਂਦੇ ਹਾਂ।
ਜਾਣਦੇ ਹੋ ਗਏ ਨੌ ਪੰਤਾਲੀ, ਓਏ ਹੋਏ ਨੀ ਤੂੰ ਸੋਹਣੀ ਬਾਲੀ ਕਰਦਾ ਦਿਲ ਮਿਲਣ ਨੂੰ ਕਾਹਲੀ।
ਇਹ ਹੈ ਜੀ ਭੈਣ ਦੀ ਪਹਿਲੀ ਉਪਲਬਧੀ, ਢੂਈ ਦਿਖਾਓ ਤੇ ਸਨਮਾਨ ਪਾਓ। ਰੁਕੋ ਰੁਕੋ, ਅਜੇ ਹੋਰ ਵੀ ਉਪਲਬਧੀਆਂ ਹੈਗੀਆਂ ਭੈਣ ਦੀਆਂ, ਉਹ ਵੀ ਦੱਸਦੀ ਹਾਂ।
Oh my God! Wow!
ਹਾਂਜੀ, ਦੇਖਿਆ ਕਿੰਨੀ ਟੈਲੈਂਟਡ ਆ ਬੀਬੀ। ਛਿੰਝਾਂ ਤੋਂ ਲੈ ਕੇ ਕਲੱਬਾਂ ਤੱਕ ਮੱਲਾਂ ਮਾਰੀਆਂ ਭੈਣ ਨੇ। ਇਹ ਸਾਡੀ ਆਉਣ ਵਾਲੀ ਪੀੜ੍ਹੀ ਦਾ ਰੋਲ ਮਾਡਲ ਆ। ਹੁਣ ਤੁਸੀਂ ਵੀ ਇਹ ਸੋਚਦੇ ਹੋਣੇ ਆ ਕਿ ਇਹ ਰੋਲ ਮਾਡਲ ਕਿਵੇਂ, ਤਾਂ ਟੈਨਸ਼ਨ ਨਾ ਲਓ, ਮੈਂ ਹੈਗੀ ਆ ਨਾ ਸਮਝਾਉਣ ਨੂੰ। ਰੋਲ ਰੋਲ ਇਹ ਮਜ਼ੇ ਨਾਲ ਲੈਂਦੀ ਆ। ਉਹ ਮੇਰਾ ਮਤਲਬ ਕੋਈ ਵੀ ਐਕਟਿੰਗ 'ਚ ਰੋਲ, ਯਾਰ ਤੁਸੀਂ ਗਲਤ ਨਾ ਸੋਚਿਆ ਕਰੋ ਪਲੀਜ਼। ਤੇ ਜਿਹੜੀ ਫਿਲਮ ਦੇ ਵਿੱਚ ਇਹ ਕੰਮ ਕਰਦੀ ਫਿਰ ਉਹ 'ਚ ਮਾਡਲ ਵੀ ਇਹ ਆਪ ਹੀ ਹੁੰਦੀ ਹੈ ਨਾ, ਤੇ ਉਹ ਮਾਡਲਿੰਗ, ਇਸ ਕਰਕੇ ਇਹਨੂੰ ਰੋਲ ਮਾਡਲ, ਇਹ ਸਾਰਿਆਂ ਦੀ ਰੋਲ ਮਾਡਲ ਆ, ਠੀਕ ਆ। ਤੇ ਹੁਣ ਸਾਡੇ ਬੱਚੇ ਤੋਂ ਇਹ ਸਿੱਖਿਆ ਲੈਣਗੇ ਕਿ ਢੂਈ ਦੇ ਸਿਰ ਤੇ ਸਾਰੇ ਟੂਰਨਾਮੈਂਟ ਕਿਵੇਂ ਜਿੱਤੀਦੇ ਆ, ਉਹ ਮੇਰਾ ਮਤਲਬ ਸਨਮਾਨਿਤ ਕਿਵੇਂ ਹੋਈਦਾ ਆ। ਬੇੜਾ ਹੀ ਗਰਕ ਹੋ ਗਿਆ ਲੋਕਾਂ ਦਾ ਓਏ। ਅੱਜ ਕੱਲ੍ਹ ਜਿਹੜੀਆਂ ਨੰਗੀਆਂ ਹੋ ਹੋ ਰੀਲਾਂ ਪਾਉਂਦੀਆਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਤੇ ਜਿਹੜੇ ਸਨਮਾਨ ਦੇ ਹੱਕਦਾਰ ਆ ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ। ਉਹ ਸਨਮਾਨਿਤ ਕਰਨਾ ਹੀ ਸੀ ਕੋਈ ਚੱਜ ਦੇ ਖਿਡਾਰੀ ਨੂੰ ਕਰ ਲੈਂਦੇ ਹੈਂ, ਜਿਹਦਾ ਕੋਈ ਸਨਮਾਨ ਹੀ ਨਹੀਂ ਉਹਨੂੰ ਸਨਮਾਨਿਤ ਕਰਨ ਦੇ ਆ। ਕਿਤੇ ਤੁਸੀਂ ਵੀ ਤਾਂ ਨਹੀਂ ਲਏ ਹੋਏ ਇਹ ਤੋਂ ਉਹ ਪੈਸੇ ਇਹਨੂੰ ਸਨਮਾਨ ਕਰਨ ਦੇ? ਮੁੱਛ ਉਹਦੇ ਸਭ ਕੁਝ ਕਹਿ ਗਈ ਆ। ਕੀ ਦੀਦੀ ਜੀ ਤੁਸੀਂ ਥੋੜੇ ਜਿਹੇ ਮੁੰਡੇ ਹੋ?
ਉਹ ਨਾਸਾਂ ਦੇਖ ਕਿਵੇਂ ਇਹਨੇ ਰੇਲਵੇ ਫਾਟਕ ਵਾਂਗੂ ਤਾਂਹ ਨੂੰ ਚੱਕੀਆਂ ਆ। ਆ ਮੁੰਨੀ ਮੂੰਹ ਦੇਖ ਬਣਾਉਂਦੀ ਜਿਵੇਂ ਟੱਟੀਆਂ ਲੱਗੀਆਂ ਹੋਣ। ਉਹ ਜਾ ਭੈਣੇ, ਜੇ ਢਿੱਡ 'ਚ ਵੱਟ ਪੈਂਦੇ ਜਾ ਪਹਿਲਾਂ ਕਰ ਆ, ਫੇਰ ਆ ਕੇ ਰੀਲ ਬਣਾ ਲਈ। ਉਹ ਬੁੱਲੀਆਂ ਤੇ ਚੁੱਪ ਰੱਖਦੀ ਰੱਖਦੀ ਕਿਤੇ ਪੈਂਟ 'ਚ ਘੜੋਚ ਨਾ ਕਰਾ ਲਈ।
ਸਾਂਭ ਨਹੀਂ ਉਹ ਹੁੰਦੀ ਹੱਥਾਂ ਕੱਚਿਆਂ ਤੋਂ।
ਇੱਕ ਆਹ ਪ੍ਰੋਡਕਟ ਵੀ ਨਵਾਂ ਹਾਈਲਾਈਟ ਹੋਇਆ ਰੀਲਾਂ ਵਾਲੀ ਦੁਨੀਆ ਵਿੱਚ। ਕਦੇ ਇੱਧਰੋਂ ਢੂਈ ਦਿਖਾਉਂਦੀ, ਕਦੇ ਉੱਧਰੋਂ ਢੂਈ ਦਿਖਾਉਂਦੀ। ਉਹ ਬੀਬਾ, ਹੱਥ 'ਚ ਪਾਏ ਕੜੇ ਦੀ ਤਾਂ ਸ਼ਰਮ ਕਰ ਲਾ। ਹੈਂ, ਗੁਰੂਆਂ ਨੇ ਸਾਨੂੰ ਇਸ ਰਾਹ 'ਤੇ ਪਾਇਆ ਸੀ? ਪਤਾ ਨਹੀਂ ਕੀ ਲੱਭਦਾ ਇਹਨਾਂ ਨੂੰ ਢੂਈ ਦਿਖਾ ਦਿਖਾ ਕੇ ਵਿਊ ਕਮਾਉਂਦੀਆਂ ਹੈ। ਜਿਹੜੀ ਨੀ ਕਿਹੜੀ ਉਹੀ ਢੂਈ ਦੀ ਨੁਮਾਇਸ਼ ਲਾਈ ਫਿਰਦੀ ਹੈ, ਜਿਹੜੀ ਨੀ ਕਿਹੜੀ ਉਹੀ ਢੂਈ ਦੀ ਨੁਮਾਇਸ਼ ਲਾਈ ਫਿਰਦੀ ਹੈ। ਉਹ ਢੂਈ ਨੂੰ ਤਾਂ ਇਹਨਾਂ ਨੇ ਇੱਦਾਂ ਹਾਈਲਾਈਟ ਕੀਤਾ ਪਿਆ ਜਿੱਦਾਂ ਢੂਈ 'ਚੋਂ ਗੂੰ ਦੀ ਥਾਂ 'ਤੇ ਸੋਨਾ ਨਿਕਲਦਾ ਹੋਵੇ। ਨਾ ਦੇਖ ਲਓ, ਦੇਖ ਲਓ, ਤੁਸੀਂ ਪਹਿਲਾਂ ਅੱਖਾਂ ਮੋਟੀਆਂ ਕਰਕੇ ਦੇਖ ਲਓ, ਮੈਂ ਫੇਰ ਹੀ ਬੋਲਦੀ ਹਾਂ।
Oh my God! Wow!
ਨਾ ਕੀ ਗੱਲ ਬੀਬੀ, ਕਮੀਜ਼ 'ਚੋਂ ਕੱਪੜਾ ਥੁੜ ਗਿਆ ਸੀਗਾ? ਇਹ ਬੀਬੀ ਦਿਖਾ ਤਾਂ ਡਾਂਸ ਰਹੀ ਆ, ਪਰ ਸਭ ਦਾ ਪੂਰਾ ਧਿਆਨ ਨਿਸ਼ਾਨੇ ਤੇ ਆ। ਉਹ ਹੱਦ ਆ ਤੁਹਾਡੇ ਕੰਜਰਪੁਣੇ ਦਿਖਾਉਣ ਦੀ, ਤੁਸੀਂ ਇੰਸਟਾਗ੍ਰਾਮ ਵੀ ਬੈਨ ਕਰਾਓਗੀਆਂ। ਉਹ ਤੁਹਾਡੇ ਮਾਂ ਪਿਓ ਵੀ ਤੁਹਾਨੂੰ ਕੁਛ ਨਹੀਂ ਕਹਿੰਦੇ ਹੋਏ ਕਿ ਉਹਨਾਂ ਦੀਆਂ ਵੀ ਤੁਸੀਂ ਛੱਟੀਆਂ ਹੋਈਆਂ ਆ? ਉਹੋ ਜਿਹੇ ਸਾਡੇ ਲੋਕ ਪਾਗਲ ਜਿਹੜੇ ਇਹੋ ਜਿਹੇ ਕੰਟੈਂਟ ਨੂੰ ਇੰਨੇ ਇੰਨੇ ਵਿਊ ਦੇ ਦਿੰਦੇ ਆ। ਹੈਂ, ਉਹ ਚੰਗੇ ਕੰਟੈਂਟ ਨੂੰ ਤੁਸੀਂ ਕੋਈ ਦੇਖਣਾ ਪਸੰਦ ਨਹੀਂ ਕਰਦੇ ਅਤੇ ਇਹੋ ਜਿਹੇ ਕੰਟੈਂਟ ਨੂੰ ਤੁਸੀਂ ਲੱਖਾਂ ਹਜ਼ਾਰਾਂ 'ਚ ਵਿਊ ਦਿੱਤੇ ਹੁੰਦੇ ਆ। ਇਹੋ ਜਿਹਿਆਂ ਨੂੰ ਵੀ ਪਤਾ ਹੁੰਦਾ ਹੈ ਕਿ ਜੇ ਅਸੀਂ ਨੰਗ ਪੁਣਾ ਨਾ ਦਿਖਾਇਆ ਤਾਂ ਸਾਡੇ ਵਿਊ ਘੱਟ ਜਾਣੇ ਆ, ਜੇ ਅਸੀਂ ਨੰਗ ਪੁਣਾ ਦਿਖਾਣਗੇ ਦਿਖਾਵਾਂਗੇ ਤਾਂ ਤਾਂ ਹੀ ਸਾਡੇ ਵਿਊ ਆਉਣਗੇ।
हाँ, ये बड़ी अच्छी बात कही आप।
ਮੈਨੂੰ ਤਾਂ ਇੱਦਾਂ ਲੱਗਣ ਦਿਆ ਜਿੱਦਾਂ ਮੈਂ ਗੋਰਿਆਂ ਦੇ ਦੇਸ਼ 'ਚ ਆ ਗਈ ਹੁੰਦੀ ਆ। ਹੈਂ, ਦੇਖ ਸ਼ਰੇਆਮ ਹੀ ਲੱਗੇ ਆ। ਇਹ ਆ ਸਾਡਾ ਪੰਜਾਬੀ ਸੱਭਿਆਚਾਰ। ਅਸਲੀ ਵੈਲੈਂਟਾਈਨ ਤਾਂ ਇਹ ਮਨਾ ਰਹੇ ਆ, ਬਾਕੀ ਤਾਂ ਐਵੇਂ ਜੁੱਤੀਆਂ ਘਸਾਈ ਫਿਰਦੇ ਆ। ਉਹ ਇਹ ਤਾਂ ਉਹ ਹਿਸਾਬ ਆ ਬਾਈ, ਨਾ ਕੰਬਲ ਨਾ ਰਜਾਈ, ਬੰਦਰ ਖਾਵੇ ਸ਼ਰੇਆਮ ਮਲਾਈ। ਬੇੜਾ ਗਰਕ ਹੋਇਆ ਪਿਆ ਇਹਨਾਂ ਲੋਕਾਂ ਦਾ, ਪਤਾ ਨਹੀਂ ਕਿਹੋ ਜਿਹੀ ਸੋਚ ਦੇ ਮਾਲਕ ਆ। ਹੈਂ, ਦੇਖ ਨਾ ਸੰਗ ਨਾ ਸ਼ਰਮ, ਕੋਈ ਸੰਗ ਸ਼ਰਮ ਨਹੀਂ ਇਹਨਾਂ ਲੋਕਾਂ ਨੂੰ ਕਿ ਅਸੀਂ ਕਿੱਥੇ ਆ ਕਿੱਥੇ ਨਹੀਂ ਆ। ਜਿੱਥੇ ਮਰਜ਼ੀ ਸ਼ੁਰੂ ਹੋ ਜਾਂਦੇ ਆ। ਹੁਣ ਤਾਂ ਅਮਰੀਕਾ ਕੈਨੇਡਾ ਹੀ ਬਣਾਇਆ ਪਿਆ ਇਹਨਾਂ ਲੋਕਾਂ ਨੇ, ਉੱਥੇ ਵੀ ਇਹੋ ਜਿਹੇ ਥੋੜ੍ਹਾ ਜਿਹਾ ਪਰਦਾ ਹੈਗਾ, ਪਰ ਇਹ ਲੋਕ ਤਾਂ ਸਾਡੇ ਜਮਾਂ ਹੀ ਆਵਾ ਊਤ ਗਿਆ। ਚਲੋ ਜੀ, ਇਹਨਾਂ ਦਾ ਤਾਂ ਇਹੀ ਹਾਲ ਰਹਿਣਾ।
ਜਿੰਨਾ ਚਿਰ ਇਹ ਇਹੋ ਜਿਹੀਆਂ ਕਰਤੂਤਾਂ ਕਰਨਗੇ, ਸਾਡੀ ਵੀਡੀਓ ਬਣਦੀਆਂ ਰਹਿਣਗੀਆਂ। ਸੋ ਚਲੋ, ਇਸੇ ਦੇ ਨਾਲ ਕਰਦੇ ਹਾਂ ਅੱਜ ਦੀ ਵੀਡੀਓ ਖਤਮ। ਤੇ ਕਿਵੇਂ ਲੱਗੀ ਵੀਡੀਓ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ ਤੇ ਅੱਗੇ ਸ਼ੇਅਰ ਵੀ ਵੀਡੀਓ ਕਰਿਆ ਕਰੋ, ਕਿਉਂਕਿ ਹਜੇ ਮੇਰੇ ਵਿਊ ਨਹੀਂ ਆ ਰਹੇ। ਮੈਂ ਆਪਣਾ ਚੈਨਲ ਗਰੋ ਕਰ ਰਹੀ ਹਾਂ ਹੌਲੀ ਹੌਲੀ, ਪਲੀਜ਼ ਇਹਦੇ ਵਿੱਚ ਹੈਲਪ ਕਰੋ ਮੇਰੀ। ਓਕੇ ਬਾਏ, ਸਤਿ ਸ਼੍ਰੀ ਅਕਾਲ।
ਕਿਹੜੀ ਯਾਰੀ ਨੀ ਤੂੰ ਹਾਈ ਤਾਂ ਪਈ, ਅੱਜ ਤੈਨੂੰ ਸਮਝ ਕਿਵੇਂ ਆ ਰਹੀ।